ਜੀ ਲੱਕੀ ਡਰਾ ਦੇ ਜ਼ਰੀਏ ਜਿਹੜੇ ਦਰਸ਼ਕਾਂ ਨੂੰ ਇਨਾਮ ਕੱਢੇ ਜਾ ਰਹੇ ਨੇ ਸ਼ਹੀਦ ਭਗਤ ਸਿੰਘ
15564। ਜਿਹੜਾ ਭਾਈ ਇੱਥੇ ਹੋਇਆ ਉਸੇ ਨੂੰ ਇਨਾਮ ਮਿਲਣਾ, ਬਾਅਦ ਚ ਇਨਾਮ ਨਹੀਂ ਜੇ ਮਿਲਣਾ, ਇਹ ਗੱਲ ਨੋਟ ਕਰਿਓ।
ਇਹ ਦਰਸ਼ਨ ਸਿੰਘ ਮਹੂ ਤੋਂ ਆ ਜੀ।
ਰਾਜਗੁਰੂ ਸੁਖਦੇਵ ਸੁਸਾਇਟੀ ਵੱਲੋਂ।
ਹਾਂਜੀ ਹਾਂਜੀ।
ਦਰਸ਼ਨ ਸਿੰਘ ਮਹੂ ਤੋਂ ਕੋਈ ਹੈ ਵੀਰ?
ਦਰਸ਼ਨ ਸਿੰਘ ਮਖੂ ਨੂੰ ਨਿਕਲਿਆ ਜੀ ਟਿਫਨ।
ਹੁਣ ਅਸੀਂ 9 ਨੰਬਰ ਲਈ ਲੈ ਕੇ ਆਵਾਂਗੇ। ਪੁੱਤ ਲੈ ਕੇ ਆ, ਲੈ ਕੇ ਆ ਇੱਕ ਪਰਚੀ। 9 ਨੰਬਰ ਲਈ ਫਿਰ ਟਿਫਨ ਆ ਜੀ। ਫਤਿਹਵੀਰ ਸਿੰਘ, ਬਰੀ ਵਾਲੀ ਮੰਡੀ, 77173 95515।
ਆ ਗਿਆ ਜੀ ਆਪਣਾ ਮੁੰਡਾ ਵਿੱਕੀ ਕਲੀ ਵਾਲਾ।
ਦਰਸ਼ਨ ਸਿੰਘ ਮੋੜ ਤੇ ਇਨਾਮ ਦੇਵਾਂਗੇ ਆਪਾਂ।
ਇੱਕ ਲਾ ਲਓ ਹੀ, ਹੁਣ ਲਾ ਲਓ ਇਹਨੂੰ ਮਾੜਾ ਜਿਹਾ।
ਲੈ ਵੀ ਫੌੜੇ ਵਾਲੇ ਨੂੰ ਨਿਕਲਿਆ,
ਥੱਲੇ ਫਰੋਲ ਕੇ ਕੱਢਿਆ ਕਰ।
ਨਿਕਲ ਗਿਆ ਵੀ।
ਥੱਲੋਂ ਥੱਲੋਂ ਫਰੋਲਿਆ ਕਰ।
ਠੀਕ ਹੈ ਜੀ, ਟਿਫਨ ਨਿਕਲਿਆ,
ਟਿਫਨ ਨਿਕਲ ਗਿਆ ਜੀ। ਇਹ ਪਹਿਲੀ ਵਾਰੀ ਜ਼ਿੰਦਗੀ 'ਚ ਹੋਇਆ ਜੀ ਜਿਹੜਾ ਇਨਾਮ ਆਪਾਂ ਨੂੰ ਨਿਕਲਿਆ ਗਾ।
ਠੀਕ ਆ। ਕੋਈ ਨਾ, ਹੀ ਆਉਂਦਾ ਰਿਹਾ ਕਰ, ਅਸੀਂ ਕੱਢਿਆ ਕਰਾਂਗੇ ਨਾਲ।
ਹੁਣ ਕੀ ਆ? ਤੇ ਬਣਨਾ ਹੋਵੇ।
8ਵੇਂ ਨੰਬਰ ਲਈ ਟਿਫਨ ਸੋਨੂ ਨਾਗਪਾਲ, ਪਿੰਡ ਮਾਛੀਵਾਲਾ,
ਤੇਰਾ ਕਿੰਨਾ ਹੈ?
ਮਲਾਲਾ ਕੀ ਹੈ ਨਿਕਲ
9569807000।
ਮਾਛੀ ਵਾਲੇ ਤੋਂ ਸੋਨੂ ਨਾਗਪਾਲ, ਜਿੱਥੇ ਵੀ ਮੇਰੀ ਆਵਾਜ਼ ਸੁਣਦਾ ਵੀਰ ਉਹ ਜਲਦੀ ਤੋਂ ਜਲਦੀ ਆ ਜਾਵੇ। ਸੋਨੂ ਨਾਗਪਾਲ ਮਾਛੀ ਵਾਲੇ ਤੋਂ। ਇੱਕ ਹੋਰ ਚੱਕ ਲਾ, ਚੱਕ ਲਾ ਪਰਚੀ ਇੱਕ, ਉਹ ਲੈ ਜਾ ਪਰਚੀ ਉੱਥੇ।
7 ਨੰਬਰ ਲਈ ਟਿਫਨ ਗੁਰਬਚਨ ਸਿੰਘ, 84300 84 37 36 26 53। ਫੋਨ ਨੰਬਰ ਆ ਜੀ।
ਮਾੜਾ ਨਾ ਬੋਲ ਕਰਵਾਇਆ ਕਰੇ ਯਾਰ ਵੀ ਆਇਆ ਨਾ।
ਗੁਰਬਚਨ ਸਿੰਘ ਜੀ, ਹਾਂ ਗੁਰਬਚਨ ਸਿੰਘ ਜਿੱਥੇ ਵੀ ਆਵਾਜ਼ ਸੁਣਦਾ ਹੋਵੇ ਉਹ ਆਪਣੀ ਪਰਚੀ ਕੱਢ ਕੇ ਦੇਖੇ ਤੇ ਜਲਦੀ ਤੋਂ ਜਲਦੀ ਸਾਡੇ ਕੋਲੇ ਆ ਜਾਵੇ।
ਪਿੰਡ ਦਾ ਨਾਮ ਨਹੀਂ ਲਿਖਿਆ।
ਤੇਰੀ ਪਰਚੀ ਪਾੜ ਦੇ।
6 ਨੰਬਰ,
ਹੈ
ਐਵੇਂ ਪਾੜਦੇ, ਖੜ ਜਾ 2 ਮਿੰਟ।
6 ਨੰਬਰ ਹਾਂਡੀ, ਹਾਂਡੀ 6 ਨੰਬਰ ਦੀ ਗੁਰਮੁਖ ਸਿੰਘ ਯਾਰੇ ਸ਼ਾਹ ਵਾਲਾ, ਫੋਨ ਨੰਬਰ 98720 24784।
ਸਾਡੇ ਇੱਕ ਬੰਦੇ ਨੂੰ ਨਿਕਲਿਆ ਕਲੀ ਵਾਲੇ ਨੂੰ
ਗੁਰਮੁਖ ਸਿੰਘ ਯਾਰੇ ਸ਼ਾਹ ਵਾਲਾ। ਇਹ
ਆਪਣਾ ਕੂਪਨ ਨਿਕਲਿਆ, ਇਹਨੂੰ ਦੇ ਦੇਣਾ ਆਪਾਂ ਯਾਰ।
ਟਿਫਨ ਦਵਾਤਾ। ਹੁਣ ਇਹਨੂੰ ਰੋਟੀ ਪੈਕ ਕਰਕੇ ਇੱਥੋਂ ਤੋਰ ਦੇਣਾ ਇਹਨੂੰ, ਘਰੇ ਜਾ ਕੇ ਖਾ ਲੂਗਾ।
ਇਹ ਪਰਚੀ ਬਾਹਰ ਨਹੀਂ ਚੜੀ ਯਾਰ।
ਲੈ ਵੀ
ਜਿਹੜੇ ਵੀਰਾਂ ਦੇ ਨਾਮ ਅਨਾਉਂਸ ਹੋ ਰਹੇ ਆ, ਵੀਰ ਆ ਜਾਣ, ਬੇਨਤੀ ਆ ਜੀ ਆਪਣੀਆਂ ਪਰਚੀਆਂ ਨਾਲ ਲੈ ਕੇ ਆਇਓ ਬਾਈ।
ਪ੍ਰੈਸ ਲਈ 5 ਨੰਬਰ ਇਨਾਮ ਪ੍ਰੈਸ ਲਈ ਜੱਜ ਸਿੰਘ, ਭਗੜਾ ਪਿੰਡ ਤੋਂ ਜੱਜ ਸਿੰਘ ਦੀ ਪ੍ਰੈਸ ਨਿਕਲੀ ਆ ਜੀ।
ਜੱਜ ਵੀਰ ਆ ਜਾ, ਜੱਜ।
ਪੱਖੇ ਦੀ ਕਿਸਮਤ ਵੇਖੋ ਕਿਹਦੀ ਨਿਕਲਦੀ ਹੈ। ਪੱਖਾ ਠੰਡੀ ਹਵਾ ਕਿਹਨੂੰ ਦਿੰਦਾ? ਗੁਰਭੇਜ ਸਿੰਘ ਮਚਾਕੀ ਮਲ ਸਿੰਘ।
ਆਓ ਜੀ, ਪਾਣੀ ਵਾਲਾ ਗੁਰਭੇਜ ਸਿੰਘ ਮਚਾਕੀ ਮੱਲ ਸਿੰਘ ਵਾਲਾ, ਜਿਹੜਾ ਸੰਗਤ ਨੂੰ ਪਾਣੀ ਪਿਆਉਂਦਾ ਜੀ।
ਪੱਖਾ ਲੈ ਕੇ ਜਾਊਗਾ ਜੀ ਅੱਜ ਇਹ।
ਪਰਮਾਤਮਾ ਨੇ ਬਹੁਤ ਵਧੀਆ ਸੁਣੀ, ਇੱਕ ਵਾਰੀ ਤਾੜੀ ਮਾਰ ਦਿਓ ਜ਼ੋਰਦਾਰ।
ਲੈ ਵੀ ਗੁਰਭੇਜ ਨੂੰ ਮੁਬਾਰਕਾਂ, ਮੁੰਡੇ ਨੂੰ ਪੱਖਾ ਨਿਕਲਿਆ।
ਨਹੀਂ ਨਹੀਂ, ਕੁਛ ਨਹੀਂ ਦੇਣਾ। ਜੂਸਰ, ਜੂਸਰ ਲਈ ਗੁਰਸ਼ਰਨ ਸਿੰਘ, ਜੋੜ ਪਿੰਡ ਦਾ ਗੁਰਸ਼ਰਨ ਸਿੰਘ, 98772 373 ਨੰਬਰ ਪਰਚੀ ਆ, 21900। ਇਹਦਾ ਜੂਸਰ ਨਿਕਲਿਆ ਜੀ। ਹੁਣ ਆ ਗਿਆ ਸਾਈਕਲ। ਤਾੜੀਆਂ ਮਾਰੋ ਪਹਿਲਾਂ ਸਾਈਕਲ ਤੇ, ਕਿਹੜਾ ਜਾਂਦਾ ਲੱਗ ਜਾਂਦਾ ਪਤਾ।
ਸਾਈਕਲ ਮਿੱਤਰਾਂ ਦਾ,
ਰੇਸ ਲਗਾ ਕੇ ਫੜ ਲਈ ਸਾਈਕਲ ਮਿੱਤਰਾਂ ਦਾ।
ਸਾਈਕਲ
ਟੱਲੀਆਂ ਕੌਣ ਵਜਾਊਗੀ ਸਾਈਕਲ ਦੀਆਂ?
ਜਿਹੜਾ ਸਾਈਕਲ ਨਿਕਲਿਆ ਪਰਮਜੀਤ ਸਿੰਘ ਅਮਨਦੀਪ ਹਸਪਤਾਲ ਵਾਲਿਆਂ ਦਾ ਨਿਕਲਿਆ।
ਵਾਹ ਜੀ ਵਾਹ।
ਬਈ ਵਾਹ, ਉਹ ਹੈ ਨਹੀਂ ਜੀ।
ਉਹ ਹੈ ਹੀ ਨਹੀਂ ਗਈ।
ਸਾਈਕਲ ਕੋਈ ਨਹੀਂ, ਆਪਾਂ ਤੇ ਕੰਮ ਆਊਗਾ, ਕੋਈ ਗੱਲ ਨਹੀਂ।
ਹਾਂ, ਉਹਨਾਂ ਨੇ ਸੇਵਾ ਬਹੁਤ ਕੀਤੀ ਹੈ, ਹੱਕ ਬਣਦਾ ਵੇ।
ਨਾ ਜੀ ਨਾ, ਇੱਥੇ ਰਹਿਣਾ ਜ਼ਰੂਰੀ ਆ ਜਿਹਨੇ ਲੈਣਾ।
ਨਾ ਜੀ, ਜਿਨ੍ਹਾਂ ਨੇ ਕੂਪਨ ਪਾਏ ਆ ਉਹਨਾਂ ਦਾ ਰਹਿਣਾ ਇੱਥੇ ਜ਼ਰੂਰੀ ਹੈ।
ਐਲਈਡੀ ਵੇਖੋ, ਐਲਈਡੀ ਜਿਹਦੀ ਨਿਕਲਦੀ ਆ, ਤਾੜੀਆਂ ਮਾਰੋ ਪਹਿਲਾਂ, ਸ਼ਾਬਾਸ਼।
ਠੀਕ ਹੈ,
ਜਿੰਨਾ ਚਿਰ ਨਿਕਲਦੀ ਨਹੀਂ ਓਨਾ ਚਿਰ ਆਪਾਂ ਬੰਦ ਨਹੀਂ ਕਰਨੀਆਂ ਤਾੜੀਆਂ।
ਜ਼ੋਰਦਾਰ ਤਾੜੀਆਂ।
LED, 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 Bakhshish Singh Jhogar ਯਾਰ।
ਆਓ ਜੀ,
ਐਲਈਡੀ ਦੀ ਕਲੱਬ ਦੀ
ਹੈ ਨਹੀਂ
ਬਖਸ਼ੀਸ਼ ਸਿੰਘ ਝੋਗਰ ਯਾਰ ਐਲਈਡੀ।
ਹੈ ਨਹੀਂ ਅਮਨਦੀਪ?
ਆ ਜੇ, ਜਿੰਨਾ ਚਿਰ ਮੈਚ ਖਤਮ ਨਹੀਂ ਹੁੰਦਾ ਓਨੇ ਚਿਰ ਆ ਜੇ ਉਹਦਾ।
ਹਾਂ, ਜੇ ਆ ਗਿਆ ਠੀਕ ਹੈ।
ਹਾਂ, ਇਹ ਮੈਚ ਫਾਈਨਲ ਮੈਚ ਖਤਮ ਹੋਣ ਤੇ ਇਨਾਮ ਦੇਣੇ ਜੀ ਆਪਾਂ ਸਾਰੇ। ਆਪੋ ਆਪਣੀਆਂ ਪਰਚੀਆਂ ਸੰਭਾਲ ਲਓ। ਆ ਠੀਕ ਹੈ ਜੀ, ਬਾਹਰ ਕੱਢ ਦਿਓ।
ਹਾਂਜੀ
ਕਰੋ ਜੀ ਸਟਾਰਟ।
ਹਾਂਜੀ, ਫਾਈਨਲ ਮੈਚ ਸ਼ੁਰੂ ਕਰਾਂਗੇ ਹੁਣ। ਮੇਰੀ ਬੇਨਤੀ ਵੀ ਗਰਾਊਂਡ ਕਲੀਅਰ ਕਰ ਦਈਏ, ਗਰਾਊਂਡ ਜਿਹੜਾ ਕਲੀਅਰ ਕਰ ਦਈਏ।
ਲਓ ਵੀ, ਜੇ ਫਾਈਨਲ ਮੈਚ ਚੱਲਦੇ ਚੱਲਦੇ ਪਰਚੀਆਂ ਲੈ ਕੇ ਬਾਈ ਆ ਗਏ ਤਾਂ ਆਪਾਂ ਜਿਹੜੇ ਇਨਾਮ ਦੇ ਦਾਂਗੇ, ਨਹੀਂ ਇਨਾਮ ਨਹੀਂ ਮਿਲਣੇ।
ਅੱਜ ਦੇ ਦਿਨ ਦਾ ਫਾਈਨਲ ਮੁਕਾਬਲਾ ਜਿਹੜਾ ਸ਼ੁਰੂ ਹੋਣ ਜਾ ਰਿਹਾ ਹੈ। ਹਰ ਕੋਈ ਵੀ ਵੀਰ ਜਿਹੜਾ ਗਰਾਊਂਡ 'ਚ ਨਾ ਆਵੇ ਜਿਹਦੀ ਕੋਈ ਡਿਊਟੀ ਨਹੀਂ ਗੀ।
ਫਾਈਨਲ ਮੈਚ ਚੱਲਦੇ ਚੱਲਦੇ ਆਪਣੀਆਂ ਪਰਚੀਆਂ ਲਿਓ ਵੀਰੇ।
ਫਾਈਨਲ ਮੈਚ ਅੱਜ ਦੇ ਦਿਨ ਦਾ, ਦੋਵੇਂ ਟੀਮਾਂ ਚੋਟੀ ਦੀਆਂ।
ਝੋਕ ਕਰੀਅਰ ਦੇ ਕਬੱਡੀ ਕੱਪ ਤੇ ਗੱਲਾਂ ਹੋਣਗੀਆਂ ਵੱਡੀਆਂ, ਫਾਈਨਲ ਮੈਚ ਹੋਣ ਜਾ ਰਿਹਾ।
ਹਰ ਕਹਿੰਦੇ ਵੱਡੇ ਪ੍ਰਾਈਜ਼ ਹੈ, ਬੈਸਟਾਂ ਲਈ ਵੀ ਵੱਡੇ ਜਿਹੜੇ ਮਾਨ ਸਨਮਾਨ ਰੱਖੇ ਆ ਸਾਡੇ ਪ੍ਰਬੰਧ।
ਮਾਛੀਵਾੜਾ 83 ਨੰਬਰ ਸੋਨੂ
ਲੱਕੀ ਡਰਾ ਦੇ ਜਿਹੜੇ ਇਨਾਮ ਨਿਕਲੇ ਸੀ ਦੋਸਤੋ, ਉਹ ਵੀਰਾਂ ਨੂੰ ਦਿੱਤੇ ਜਾ ਰਹੇ ਆ।
404 ਅਲੇ ਹੁਣ 404 ਭੇਜ ਲਓ ਜੀ।
ਆ ਜਾ ਖੱਬਰ ਕੱਤੇ ਵਾਲਿਆ, ਆ ਜਾ। ਇਹ ਇਨਾਮ ਦਿੱਤੇ ਜਾ ਰਹੇ ਆ ਵੀ ਜਿਹੜੇ ਮੁੰਡਿਆਂ ਨੂੰ ਲੱਕੀ ਡਰਾ ਦੇ ਜ਼ਰੀਏ ਇਨਾਮ ਨਿਕਲੇ ਸੀ, ਉਹਨਾਂ ਵੀਰਾਂ ਦੇ ਸਨਮਾਨ ਕੀਤੇ ਜਾ ਰਹੇ ਆ ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਮੈਮੋਰੀਅਲ ਸੁਸਾਇਟੀ ਵੱਲੋਂ।
ਗੁਰਚਰਨ ਸਿੰਘ, ਗੁਰਬਚਨ ਸਿੰਘ 495 25 ਨੰਬਰ ਗੁਰਬਚਨ ਸਿੰਘ 195 ਗੁਰਬਚਨ ਸਿੰਘ ਹੈਗਾ ਜੀ।
ਇੱਥੇ ਨਹੀਂ ਲਿਖਿਆ ਆ ਆ ਆ ਲੱਪੇ ਸਿੰਘ ਯਾਰੇ ਸ਼ਾਹ ਵਾਲਾ, ਹਾਂਡੀ ਹਾਂਡੀ ਨਿਕਲੀ ਆ ਜੀ ਇਹਦੀ। ਕਿੱਥੇ ਗੁਰਮੁਖ ਢਾਲਕ 316 ਨੰਬਰ ਜੀ ਇਹਦੀ ਰਸੀਦ ਨੰਬਰ। ਗੁਰਮੁਖ ਸਿੰਘ ਭਗੜੇ ਪਿੰਡ ਵਾਲਾ ਜੱਜ ਸਿੰਘ ਹੈਗਾ ਜੀ, 38 ਨੰਬਰ ਉਹਦੇ ਕੋਲ ਰਸੀਦ ਹੈ। ਹਲੋ ਵੀ ਰੱਖ। ਪੱਖਾ ਜੀ ਗੁਰਭੇਜ ਸਿੰਘ ਮਚਾਕੀ ਮਲ ਸਿੰਘ।
ਲੱਕੀ ਡਰਾ ਇਨਾਮ ਉਹਨਾਂ ਨੂੰ ਦਿੱਤੇ ਜਾਣੇ ਆ ਜਿਹੜੇ ਬੰਦੇ ਇੱਥੇ ਆ।
ਆ ਆ ਗਿਆ ਜੀ।
ਆਓ ਜੀ ਗੁਰਭੇਜ, ਪਾਣੀ ਪਿਆਉਂਦਾ ਟੂਰਨਾਮੈਂਟਾਂ ਤੇ ਸੰਗਤ ਨੂੰ, ਤੇ ਅੱਜ ਬਾਈ ਨੂੰ ਪੱਖਾ ਨਿਕਲਿਆ ਜੀ
ਫੋਟੋ ਕਰ ਯਾਰ ਇਹਦੀ। ਇਧਰ ਐਨ ਮੂੰਹ ਕਰ ਐਨ।
ਹੁਸੈਨੀਵਾਲਾ ਕਬੱਡੀ ਕੱਪ ਤੇ। ਲੱਕੀ ਡਰਾ ਕੂਪਨ ਵੀਰ ਨੇ ਪਾਇਆ ਸੀ ਤੇ ਵੀਰ ਨੂੰ ਪੱਖਾ ਨਿਕਲਿਆ। ਲੈ ਵੀ ਗੁਰਭੇਜ, ਮੁਬਾਰਕਾਂ ਮੁੰਡਿਆ ਤੈਨੂੰ।
ਗੁਰਸ਼ਰਨ ਸਿੰਘ ਜੋੜ ਪਿੰਡ ਦਾ ਜੀ, ਲੋੜ ਤੋਂ ਇੱਕ 373 ਨੰਬਰ ਪਰਚੀ ਆ। ਗੁਰਸ਼ਰਨ ਸਿੰਘ, ਇਹਦਾ ਜੂਸਰ ਆ ਜੀ। ਆ ਫੜ ਲਓ ਮੈਂ
ਤੇ ਦੁਬਾਰਾ ਕਰ ਦੋ। ਨਹੀਂ ਯਾਰ।
ਆ ਵੀ ਰੱਖ ਲਓ।
ਕੁਛ ਲੱਕੀ ਡਰਾ ਵਾਲੀਆਂ ਪਰਚੀਆਂ ਲੈ ਕੇ ਬਈ ਘਰੋਂ ਘਰੀ ਜਾ ਵੜੇ, ਹੁਣ ਇਨਾਮ ਨਿਕਲੇ ਵੀ ਇਹਨਾਂ ਨੂੰ।
ਬਖਸ਼ੀਸ਼ ਸਿੰਘ ਧਨੋਆ ਪਿੰਡ ਝੋਗਰ ਯਾਰ, 401 ਨੰਬਰ।
ਚਾਚਾ ਆ ਗਿਆ, ਆ ਜਾ।
ਆਓ ਜੀ,
ਨਹੀਂ, ਕੋਈ ਨਹੀਂ, ਕਰ ਕਰ।
ਬਣਾ ਬਣਾ।
ਆਓ ਜੀ ਸਾਡੇ ਧਨੋਆ ਸਾਹਿਬ, ਬਖਸ਼ੀਸ਼ ਸਿੰਘ ਜੀ ਧਨੋਆ ਸਾਹਿਬ, ਮੁਬਾਰਕਬਾਦ ਜੀ। LED lucky draw ਦੇ ਜ਼ਰੀਏ ਜਿਹੜੀ ਨਿਕਲੀ ਹੈ ਸਾਡੇ ਬਖਸ਼ੀਸ਼ ਸਿੰਘ ਜੀ ਧਨੋਆ ਸਾਹਿਬ, ਝੋਕ ਹਰੀਹਰ ਪਿੰਡ, LED lucky draw ਦੇ ਜ਼ਰੀਏ ਜਿਹੜੀ ਨਿਕਲੀ ਹੈ, ਮੁਬਾਰਕਾਂ ਦੇਵਾਂਗੇ। ਹਾਂਜੀ
ਫਸਟ ਵਿਨਰ ਆ ਗਿਆ ਹੈ। ਝੋਕਿਆ ਝੋਕਰ ਯਾਰ, ਜਿਹੜੇ ਉਹ ਹੈਂਡੀਕੈਪ ਸੀ ਉਹਨਾਂ ਦੀ ਆਵਾਜ਼ ਬੜੀ।
ਹਾਂਜੀ ਹਾਂਜੀ। ਲਓ ਜੀ ਦੋਸਤੋ, ਜਿਹੜੇ ਲੱਕੀ ਡਰਾ ਦੇ ਇਨਾਮ ਦੇ ਦਿੱਤੇ ਗਏ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਆ ਤੂੰ ਹੁਣ ਨਾ ਤੂੰ ਇੱਥੇ ਨਾ ਜਾ, ਤੂੰ ਉੱਥੇ ਖੜ ਕੇ
ਹੋਰ ਇਦਾਂ ਦੀਆਂ ਵੀਡੀਓ ਲੈ ਕੇ ਆਵਾਂਗੇ ਮੇਲਿਆਂ ਦੀਆਂ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਮੈਂ ਤੁਹਾਡਾ NAVDEEP DABRIKHANA। Channel ਨੂੰ ਜਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਮੈਂਟ।
ਨਹੀਂ ਆ ਟਰੋਫੀਆਂ ਲੈ ਆਓ।
ਬਹੁਤ ਬਹੁਤ ਧੰਨਵਾਦ।